ਪੰਡਤ ਜੋਹਰ ਲਾਲ Nehru ਨੇ ਇੱਕ ਨਾਰਾ ਦਿੱਤਾ ਕਹਿੰਦੇ ਵੀ ਅਸੀਂ ਆਪਣੀ ਡਿਫੈਂਸ ਨੂੰ ਮਜ਼ਬੂਤ ਕਰਨਾ ਹੈ ਇੰਡੀਆ ਦੀ ਡਿਫੈਂਸ ਨੂੰ ਮਜ਼ਬੂਤ ਹੋਣੀ ਹੈ ਚਾਹੀਦੀ ਹੈ ਸ੍ਰੀ ਪ੍ਰਤਾਪ ਸਿੰਘ ਕੈਰੋਂ ਨੇ ਕਮਿਟ ਕੀਤਾ ਕਿ ਪੰਜਾਬ ਆਪਣਾ ਖੂਨ ਦੇਵੇਗਾ ਸੋਨਾ ਦੇਵੇਗਾ ਤੁਸੀਂ ਪੰਜਾਬ ਤੁਹਾਡੇ ਨਾਲ ਹੈ ਸੁਰੱਖਿਆ ਆਪਣ ਕਰੋ ਮਜ਼ਬੂਤ ਹੈ ਇੰਡੀਆ ਦੀ ਕੈਰੋਂ ਸਾਹਿਬ ਨੇ ਇੱਥੇ ਆ ਕੇ ਕਾਲ ਦਿੱਤੀ ਪੰਜਾਬੀਆਂ ਨੇ 130 ਕਿਲੋ ਸੋਨਾ ਕੈਰੋਂ ਸਾਹਿਬ ਦੇ ਚਰਨਾਚ ਰੱਖ ਦਿੱਤਾ ਤੇ ਅੰਬਰ ਤੱਕ ਇਹ ਸੋਨਾ ਇਕੱਠਾ ਹੁੰਦਾ ਰਿਹਾ ਤੇ 252 ਕਿਲੋ ਸੋਨਾ ਪ੍ਰਤਾਪ ਸਿੰਘ ਕੈਰੋਂ ਨੇ 28 ਨਵੰਬਰ ਤੱਕ ਜੋ ਇੰਡੀਆ ਦੀ ਹਿਸਟਰੀ ਬੋਲਦੀ ਆ ਉਹਦੇ ਵਿੱਚ ਲਿਖਿਆ ਹੈ ਕਿ ਦਿੱਤਾ ਭਾਰਤੀਆਂ ਨੇ ਵੀ ਸੋਨਾ ਇਕੱਠਾ ਕੀਤਾ ਪੰਜਾਬ ਤੋਂ ਬਾਹਰ ਵਾਲਿਆਂ ਨੇ 5.327 ਕਿਲੋ ਸੋਨਾ ਬਾਕੀ ਸਾਰੀਆਂ ਸਟੇਟਸ ਨੇ ਰਲ ਕੇ ਇਕੱਠਾ ਕੀਤਾ ਤੇ ਪੰਜਾਬ ਨੇ 252 ਕਿਲੋ ਸੋਨਾ ਪ੍ਰਤਾਪ ਸਿੰਘ ਕੈਰੋਂ ਦੇ ਹੱਥੀ ਪੰਡਤ ਜੋਹਰ ਲਾਲ ਨਹਿਰ ਨੂੰ ਦਿੱਤਾ ਸਾਨੂੰ ਕਹਿੰਦੇ ਦੋ ਫਿਸਦੀ ਵਾਲੇ ਆਪਾਂ ਹੈਗੇ ਦੋ ਫਿਸਦੀ ਵਾਲੇ ਪੂਰਾ 98% ਸੋਨਾ ਬਣਦਾ ਹੈ 2% ਵਾਲਿਆਂ ਨੇ ਜਿਨ੍ਹਾਂ ਦੀ ਹੱਦ ਕਦੇ ਆਸਤ